ਇਹ ਤਸਵੀਰਾਂ ਹਨ ਵਿਧਾਨ ਸਭਾ ਹਲਕਾ ਜਲਾਲਾਬਾਦ ਦੇ ਅਧੀਨ ਆਉਂਦੇ ਪਿੰਡ ਹਲੀਮਵਾਲਾ ਦੀਆਂ, ਜਿੱਥੇ ਇਸ ਜ਼ਰੂਰਤਮੰਦ ਪਰਿਵਾਰ ਨੇ ਲੋਕਾਂ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਪਾਸੋਂ ਮਦਦ ਦੀ ਗੁਹਾਰ ਲਗਾਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਘਰ ਦੇ ਵਿੱਚ ਘਰ ਦਾ ਮਾਲਕ ਕਾਲਾ ਸਿੰਘ ਪਿਛਲੇ ਲੰਬੇ ਸਮੇਂ ਤੋਂ ਬਿਮਾਰ ਚੱਲ ਰਿਹਾ ਹੈ, ਜਦਕਿ ਉਸ ਦਾ ਇੱਕ ਪੁੱਤਰ ਗੁਰਪ੍ਰੀਤ ਸਿੰਘ ਜੋ ਕਿ ਅਪਾਹਜ ਹੋਣ ਕਰਕੇ ਕੋਈ ਕੰਮ ਨਹੀਂ ਕਰ ਸਕਦਾ, ਜਦਕਿ ਦੂਜਾ ਬੇਟਾ ਅਜੇਦੀਪ ਸਿੰਘ ਅਜੇ ਛੋਟੀ ਉਮਰ ਵਿੱਚ ਹੈ, ਜਿਸ ਕਰਕੇ ਕਾਲਾ ਸਿੰਘ ਦੀ ਧਰਮ ਪਤਨੀ ਸੁਨੀਤਾ ਰਾਣੀ ਨੂੰ ਆਪਣਾ ਘਰ ਚਲਾਉਣ ਵਾਸਤੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਪੀੜਤ ਸੁਨੀਤਾ ਰਾਣੀ ਨੇ ਦੱਸਿਆ ਕਿ ਉਸ ਦਾ ਘਰ ਵਾਲਾ ਕਾਲਾ ਸਿੰਘ ਪਿਛਲੇ ਲੰਬੇ ਸਮੇਂ ਤੋਂ ਕਾਫੀ ਬਿਮਾਰ ਚੱਲ ਰਿਹਾ ਹੈ ਅਤੇ ਉਸ ਦਾ ਇੱਕ ਪੁੱਤਰ ਵੱਡਾ ਜੋ ਕਿ ਅਪਾਹਜ ਹੋਣ ਕਰਕੇ ਕੋਈ ਵੀ ਕੰਮਕਾਰ ਨਹੀਂ ਕਰ ਸਕਦਾ, ਜਿਸ ਕਰਕੇ ਉਸ ਨੂੰ ਆਪਣਾ ਘਰ ਚਲਾਉਣ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਰਕੇ ਉਹ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਨਾਲ-ਨਾਲ ਆਮ ਲੋਕਾਂ ਦੇ ਪਾਸੋਂ ਮਦਦ ਦੀ ਗੁਹਾਰ ਲਗਾਉਂਦੀ ਹੈ।
ਮੇਰਾ ਨਾਂ ਸੁਨੀਤਾ ਰਾਣੀ ਹੈ, ਪਿੰਡ ਹਲੀਮ ਵਾਲੇ ਚੋਂ। ਮੇਰੇ ਬੱਚੇ ਤੁਰਦੇ ਨਹੀਂ ਗਿਆ। ਬੱਚਾ ਮੇਰਾ 26 ਸਾਲ ਦਾ ਹੈਗਾ ਹੈ। ਇਹਦਾ ਡੈਡੀ ਉਹਦੇ ਫਿਰ ਦੂਜਾ ਲੀਵਰ ਖਰਾਬ ਹੈ। ਸਾਡੇ ਕੋਲ ਨਾ ਪੈਸਾ, ਨਾ ਸਾਡਾ ਇਲਾਜ ਵਾਸਤੇ ਕੁਛ ਨਹੀਂ ਹੈਗਾ ਗਾ, ਨਾ ਸਾਡੇ ਘਰੇ ਕੁਛ ਵੀ। ਗਰੀਬ ਅਸੀਂ ਬਾਹਲੇ ਆਦਮੀ ਹੈਗੇ ਆ। ਮੈਂ ਇਕੱਲੀ ਕਰਨ ਵਾਲੀ, ਮੇਰੇ ਬੱਚੇ ਛੋਟੇ ਛੋਟੇ ਦੋ ਹੋ ਗਏ ਨੇ। ਕਿੰਨਾ ਦੀ ਕੋਈ ਵੀ ਹੈ, ਸਾਨੂੰ ਵੀ ਪੈਸੇ ਇਲਾਜ ਵਾਸਤੇ ਚਾਹੀਦੇ। ਉਸ ਤੋਂ ਬਾਅਦ ਸਾਡੀ ਕਿਰਪਾ ਹੋਊਗੀ।